ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kaur boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਜਿਹਾ ਇੱਕ ਨੈਕ ਦਾ ਡਿਜ਼ਾਈਨ ਜੋ ਅੱਜਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ, ਉਹਦੀ ਕਟਿੰਗ ਐਂਡ ਸਟਿਚਿੰਗ ਵੀਡੀਓ ਲੈ ਕੇ ਆਏ ਆ। ਆਜੋ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਇਸ ਦੀ ਕਟਿੰਗ। ਸਭ ਤੋਂ ਪਹਿਲਾਂ ਅਸੀਂ ਪੇਸਟਿੰਗ ਪੇਪਰ ਨੂੰ ਲੈ ਲੈਣਾ ਆ ਔਰ ਇਹਨੂੰ ਇਸ ਤਰੀਕੇ ਦੇ ਨਾਲ ਡਬਲ ਫੋਲਡ ਕਰ ਲੈਣਾ ਹੈ। ਇਹਦੀ ਚੌੜਾਈ ਫੋਲਡ ਕਰਕੇ ਹੈਗੀ ਹੈ ਸਾਢੇ ਚਾਰ ਇੰਚ। ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਨੀਚੇ ਨੂੰ ਲਗਾਵਾਂਗੇ ਨੈਕ ਦੀ ਡੀਪਨੈਸ, ਕਿ ਕਿੰਨਾ ਡੀਪ ਨੈਕ ਰੱਖਣਾ ਹੈ, ਔਰ ਇੱਧਰ ਨੂੰ ਲਗਾਵਾਂਗੇ ਅਸੀਂ ਢਾਈ ਇੰਚ ਦਾ ਨਿਸ਼ਾਨ। ਠੀਕ ਹੈ, ਜਿੰਨਾ ਤੁਸੀਂ ਗਲਾ ਚੌੜਾ ਔਰ ਡੀਪ ਪਾਉਣਾ ਚਾਹੁੰਦੇ ਹੋ, ਉਸ ਤਰੀਕੇ ਦੇ ਨਾਲ ਅਸੀਂ ਇੱਥੇ ਮਾਰਕਿੰਗ ਕਰ ਲੈਣੀ ਹੈ। ਠੀਕ ਹੈ, ਇਸ ਤਰ੍ਹਾਂ ਮਾਰਕਿੰਗ ਕਰਨ ਤੋਂ ਬਾਅਦ ਅਸੀਂ ਨੀਚੇ ਤੋਂ ਤਕਰੀਬਨ ਢਾਈ ਇੰਚ ਦਾ ਇੱਕ ਨਿਸ਼ਾਨ ਲਗਾਵਾਂਗੇ ਔਰ ਇੱਥੇ ਇੱਕ ਲਾਈਨ ਡਰਾ ਕਰ ਲੈਣੀ ਹੈ। ਹੁਣ ਅਸੀਂ ਇੱਥੋਂ ਅੱਧਾ ਇੰਚ ਦਾ ਨਿਸ਼ਾਨ ਲਾਵਾਂਗੇ, ਅੱਧਾ ਜਾਂ ਪੌਣਾ ਇੰਚ ਦਾ ਨਿਸ਼ਾਨ ਤੁਸੀਂ ਲਗਾ ਸਕਦੇ ਹੋ, ਔਰ ਇਸ ਨੂੰ ਅਸੀਂ ਤਿਰਛਾ ਮਿਲਾ ਲੈਣਾ ਆ ਔਰ ਇਸ ਨਿਸ਼ਾਨ ਤੋਂ ਅਸੀਂ ਹਲਕੀ ਜਿਹੀ ਗੁਲਾਈ ਦੇਣੀ ਹੈ ਗਲੇ ਦੀ, ਇਸ ਤਰ੍ਹਾਂ। ਹੁਣ ਅਸੀਂ ਨੀਚੇ ਨੂੰ ਮਾਰਕ ਲਗਾਵਾਂਗੇ, ਜਿੰਨਾ ਤੁਸੀਂ ਡੀਪ ਰੱਖਣਾ ਚਾਹੁੰਦੇ ਹੋ, ਚੌਦਾਂ, ਸਾਢੇ ਚੌਦਾਂ। ਅਗਰ ਤੁਸੀਂ ਘੱਟ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਥੋੜ੍ਹਾ ਘੱਟ ਵੀ ਰੱਖ ਸਕਦੇ ਹੋ। ਘੱਟ ਤੋਂ ਘੱਟ ਇਹਨੂੰ ਤੁਸੀਂ ਬਾਰਾਂ ਤੋਂ ਚੌਦਾਂ ਦੇ ਵਿੱਚ ਰੱਖ ਸਕਦੇ ਹੋ, ਚੌਦਾਂ ਤੋਂ ਜ਼ਿਆਦਾ ਡੀਪ ਨਹੀਂ ਕਰਨਾ। ਹੁਣ ਅਸੀਂ ਇੱਥੇ ਲਗਾਵਾਂਗੇ ਅਸੀਂ ਡੇਢ ਇੰਚ ਦਾ ਇੱਕ ਮਾਰਕ ਔਰ ਇੱਥੇ ਇੱਕ ਸਿੱਧੀ ਲਾਈਨ ਡਰਾ ਕਰਕੇ ਇੱਕ ਵੱਡਾ ਬਾਕਸ ਬਣਾ ਲਾਂਗੇ ਇਸ ਤਰ੍ਹਾਂ। ਹੁਣ ਅਸੀਂ ਜੋ ਇਹ ਨੀਚੇ ਵਾਲਾ ਬਾਕਸ ਹੈ, ਇੱਥੇ ਹਲਕੀ ਜਿਹੀ ਗੁਲਾਈ ਦੇ ਕੇ ਅਸੀਂ ਸ਼ੇਪ ਦੇਣੀ ਹੈ। ਤਕਰੀਬਨ ਦੋ ਕੁ ਇੰਚ ਦੀ ਇੱਥੋਂ ਗੁਲਾਈ ਅਸੀਂ ਦੇਵਾਂਗੇ। ਹਾਂਜੀ, ਹੁਣ ਅਸੀਂ ਇਸ ਨਿਸ਼ਾਨ ਦੇ ਉੱਤੇ ਕਟਿੰਗ ਕਰ ਲੈਣੀ ਹੈ। ਸਭ ਤੋਂ ਪਹਿਲਾਂ ਇਹ ਜੋ ਸਿੱਧੀ ਲਾਈਨ ਡਰਾ ਕੀਤੀ ਸੀ, ਉੱਥੋਂ ਕਟਿੰਗ ਕਰਾਂਗੇ ਔਰ ਉਸ ਤੋਂ ਬਾਅਦ ਅਸੀਂ ਇਹ ਜੋ ਬਾਹਰਲੀ ਸਾਈਡ ਦੀ ਗੁਲਾਈ ਸੀ, ਉਸ ਨੂੰ ਕਟਿੰਗ ਕਰ ਲਾਂਗੇ। ਬਿਲਕੁਲ ਧਿਆਨ ਦੇ ਨਾਲ ਕਟਿੰਗ ਕਰਨੀ ਆ। ਅਗਰ ਤੁਹਾਡੀ ਪੇਸਟਿੰਗ ਅਗਰ ਹਿੱਲ ਗਈ ਤਾਂ ਨੈਕ ਜਿਹੜਾ ਆ ਉਹ ਸੈਂਟਰ ਦੇ ਵਿੱਚ ਨਹੀਂ ਰਹੇਗਾ ਔਰ ਡਿਜ਼ਾਈਨ ਜਿਹੜਾ ਹੈ ਪ੍ਰੋਪਰ ਨਹੀਂ ਬਣੂਗਾ। ਇਸ ਤਰ੍ਹਾਂ ਹੁਣ ਅਸੀਂ ਨੈਕ ਦੀ ਕਟਿੰਗ ਕਰ ਲੈਣੀ ਹੈ ਔਰ ਹੁਣ ਇਹ ਤਿਰਛੇ ਪਾਰਟ ਨੂੰ ਵੀ ਕਟਿੰਗ ਕਰ ਲੈਣਾ ਆ।
ਹੁਣ ਅਸੀਂ ਇੱਕ ਐਕਸਟਰਾ ਫੈਬਰਿਕ ਲੈ ਲਿਆ ਆ ਔਰ ਇਹਦੇ ਉੱਤੇ ਨੈਕ ਨੂੰ ਅਸੀਂ ਇਹਦੀ ਜਿਹੜੀ ਸ਼ਾਈਨਿੰਗ ਵਾਲੀ ਸਾਈਡ ਹੈ ਉਹ ਕੱਪੜੇ ਨਾਲ ਰੱਖ ਕੇ ਇਹਦੇ ਉੱਤੇ ਇਹਨੂੰ ਪ੍ਰੈਸ ਦੀ ਮਦਦ ਦੇ ਨਾਲ ਅਸੀਂ ਚਿਪਕਾ ਲੈਣਾ ਆ। ਇਸ ਤਰ੍ਹਾਂ ਹਲਕੀ ਹਲਕੀ ਪ੍ਰੈਸ ਲਗਾ ਕੇ ਤੁਸੀਂ ਇਹਨੂੰ ਕੱਪੜੇ ਦੇ ਉੱਤੇ ਚਿਪਕਾ ਲੈਣਾ ਹੈ ਚੰਗੀ ਤਰ੍ਹਾਂ। ਇੱਧਰ ਚਿਪਕਾਉਣ ਤੋਂ ਬਾਅਦ ਅਸੀਂ ਇੱਕ ਵਾਰ ਇਹਨੂੰ ਕੱਪੜੇ ਨੂੰ ਉਲਟਾ ਕੇ ਇਸ ਦੇ ਉੱਤੇ ਵੀ ਪ੍ਰੈਸ ਫੇਰ ਲੈਣੀ ਹੈ ਤਾਂ ਕਿ ਜਿਹੜੀ ਹੈ ਬਿਲਕੁਲ ਫਿਨਿਸ਼ਿੰਗ ਦੇ ਨਾਲ ਜਿਹੜੀ ਪੇਸਟਿੰਗ ਸਾਡੀ ਚਿਪਕ ਜਾਵੇ ਕੱਪੜੇ ਨਾਲ ਔਰ ਡਿਜ਼ਾਈਨ ਦੇ ਵਿੱਚ ਸਾਡੇ ਸਫਾਈ ਆਊਗੀ ਇਹਦੇ ਨਾਲ। ਹੁਣ ਇਹਨੂੰ ਸਿੱਧਾ ਕਰਕੇ ਅਸੀਂ ਇਹਦਾ ਐਕਸਟਰਾ ਅੱਧਾ ਜਾਂ ਪੌਣਾ ਇੰਚ ਦਾ ਫੈਬਰਿਕ ਮਾਰਜਨ ਛੱਡ ਕੇ ਬਾਕੀ ਐਕਸਟਰਾ ਕੱਪੜੇ ਨੂੰ ਕਟਿੰਗ ਕਰ ਲੈਣੀ ਹੈ। ਇਸ ਤਰ੍ਹਾਂ ਜਿੰਨਾ ਤੁਸੀਂ ਮਾਰਜਨ ਛੱਡਣਾ ਚਾਹੁੰਦੇ ਆ, ਅੱਧਾ ਜਾਂ ਪੌਣਾ ਇੰਚ ਦਾ, ਜ਼ਿਆਦਾ ਨਹੀਂ ਛੱਡਣਾ, ਉਹਨੂੰ ਤੁਸੀਂ ਕਟਿੰਗ ਕਰ ਲੈਣਾ ਆ। ਹੁਣ ਕਰਦੇ ਹਾਂ ਸਟਿਚਿੰਗ। ਹੁਣ ਇਹ ਦੇਖੋ, ਇਹ ਅਸੀਂ ਫਰੰਟ ਪਾਰਟ ਲੈ ਲਿਆ ਹੈ ਔਰ ਇਸ ਦੀਆਂ ਪਲੇਟਾਂ ਅਸੀਂ ਪਹਿਲੇ ਹੀ ਪਾ ਲਈਆਂ ਨੇ। ਕਈ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਕਿ ਇਹ ਇੱਦਾਂ ਦੇ ਡਿਜ਼ਾਈਨ ਦੇ ਵਿੱਚ ਪਲੇਟਸ ਪਾਉਣੀਆਂ ਜਾਂ ਨਹੀਂ, ਤਾਂ ਅਸੀਂ ਪਹਿਲਾਂ ਹੀ ਪਲੇਟਸ ਪਾ ਲਈਆਂ ਨੇ। ਹੁਣ ਇੱਥੇ ਸ਼ੋਲਡਰ ਨੂੰ ਆਪਸ ਵਿੱਚ ਮਿਲਾ ਕੇ ਅਸੀਂ ਸੈਂਟਰ ਕੱਟ ਕਰ ਲੈਣਾ ਆ ਔਰ ਉਸ ਤੋਂ ਬਾਅਦ ਇਹ ਜੋ ਨੈਕ ਹੈਗਾ ਇਹਦਾ ਵੀ ਸੈਂਟਰ ਕਰਕੇ ਅਸੀਂ ਇੱਕ ਕੱਟ ਲਗਾ ਲੈਣਾ ਆ ਇਸ ਤਰ੍ਹਾਂ। ਹੁਣ ਇਹ ਜੋ ਐਕਸਟਰਾ ਫੈਬਰਿਕ ਹੈਗਾ ਆ, ਸਭ ਤੋਂ ਪਹਿਲਾਂ ਅਸੀਂ ਇਹਨੂੰ ਪੇਸਟਿੰਗ ਦੇ ਉੱਪਰ ਫੋਲਡ ਕਰਕੇ ਇੱਕ ਕੱਚੀ ਸਿਲਾਈ ਲਗਾ ਲਾਂਗੇ। ਇਸ ਤਰ੍ਹਾਂ ਹਲਕਾ ਹਲਕਾ ਬਿਲਕੁਲ ਸਫਾਈ ਦੇ ਨਾਲ ਫੋਲਡ ਕਰਨਾ ਹੈ, ਕਿਉਂਕਿ ਇਹ ਸਾਈਡ ਜਿਹੜੀ ਆ ਸਾਡੀ ਉਲਟਾ ਕੇ ਅਸੀਂ ਫਰੰਟ ਸਾਈਡ ਤੇ ਲੈ ਕੇ ਆਣੀ ਹੈ, ਇਸ ਕਰਕੇ ਇਹਨੂੰ ਸਫਾਈ ਦੇ ਨਾਲ ਫੋਲਡ ਕਰਨਾ ਹੈ ਇਸ ਤਰੀਕੇ ਦੇ ਨਾਲ। ਇਸ ਤਰ੍ਹਾਂ ਧਿਆਨ ਦੇ ਨਾਲ ਇਹਨੂੰ ਫੋਲਡ ਕਰਨਾ ਹੈ। ਹੁਣ ਅਸੀਂ ਇਹਨੂੰ ਅਟੈਚ ਕਰਾਂਗੇ ਸ਼ਰਟ ਦੇ ਉੱਤੇ। ਹੁਣ ਅਸੀਂ ਸ਼ਰਟ ਦਾ ਜੋ ਉਲਟੀ ਸਾਈਡ ਹੈਗੀ ਆ ਉਹ ਰੱਖ ਲੈਣੀ ਹੈ ਪਹਿਲਾਂ ਔਰ ਇਹਦੇ ਉੱਤੇ ਨੈਕ ਨੂੰ ਇਸ ਤਰ੍ਹਾਂ ਰੱਖ ਲੈਣਾ, ਜਿਵੇਂ ਅਸੀਂ ਸਿੱਧੇ ਸਾਈਡ ਤੇ ਗਲਾ ਅਟੈਚ ਕਰਦੇ ਹਾਂ, ਸੇਮ ਉਸੇ ਤਰ੍ਹਾਂ ਅਸੀਂ ਸ਼ਰਟ ਦੀ ਉਲਟੀ ਸਾਈਡ ਤੇ ਇਹ ਗਲਾ ਅਟੈਚ ਕਰਨਾ ਹੈ। ਦੇਖੋ, ਕੱਟ ਨਾਲ ਕੱਟ ਮਿਲਾ ਕੇ ਤੁਸੀਂ ਪਹਿਲਾਂ ਇਹਦੇ ਸੈਂਟਰ ਵਿੱਚ ਵੀ ਕੱਚੀ ਸਿਲਾਈ ਲਗਾ ਸਕਦੇ ਹੋ ਜਾਂ ਤੁਸੀਂ ਪਿੰਨਸ ਲਗਾ ਕੇ ਵੀ ਕੱਪੜੇ ਨੂੰ ਸੈੱਟ ਕਰ ਸਕਦੇ ਹੋ। ਔਰ ਇਸ ਕੋਰਨਰ ਦਾ ਧਿਆਨ ਰੱਖਣਾ ਕਿ ਜਿਹੜੀ ਸਾਡੀ ਸੈਂਟਰ ਕਰੀਜ ਆ ਉਹਦੇ ਨਾਲ ਇਹ ਮੈਚ ਹੋਵੇ, ਕਿਉਂਕਿ ਅਗਰ ਇਹ ਮੈਚ ਨਾ ਹੋਇਆ ਤਾਂ ਗਲਾ ਤੁਹਾਡਾ ਟੇਢਾ ਜਾਊਗਾ।
ਹੁਣ ਅਸੀਂ ਬਿਲਕੁਲ ਨਾਲ ਨਾਲ ਪੇਸਟਿੰਗ ਦੇ ਸਿਲਾਈ ਲਗਾ ਦੇਣੀ ਹੈ ਇਸ ਤਰ੍ਹਾਂ। ਕਾਰਨਰ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਇੱਧਰ ਉੱਧਰਲੀ ਸਾਈਡ ਨੂੰ ਟੇਢਾ ਨਾ ਜਾਵੇ। ਹੁਣ ਕਾਰਨਰ ਤੋਂ ਅਸੀਂ ਸੂਈ ਨੂੰ ਖਬੋ ਕੇ ਬਾਹਰ ਘੁਮਾ ਕੇ ਦੂਸਰੀ ਸਾਈਡ ਨੂੰ ਵੀ ਸੇਮ ਉਸੇ ਤਰੀਕੇ ਦੇ ਨਾਲ ਸਿਲਾਈ ਲਗਾ ਲੈਣੀ ਹੈ। ਇਹ ਧਿਆਨ ਰੱਖਣਾ ਹੈ ਕਿ ਨੈਕ ਸਾਡਾ ਉੱਚਾ ਨੀਵਾਂ ਵੀ ਨਾ ਹੋਵੇ। ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਅਸੀਂ ਨੈਕ ਅਟੈਚ ਕਰਦੇ ਹਾਂ ਤਾਂ ਸਾਡਾ ਇੱਕ ਸਾਈਡ ਤੋਂ ਗਲਾ ਜਿਹੜਾ ਆ ਉੱਪਰ ਨੂੰ ਬੁਕਰਮ ਨਿਕਲ ਜਾਂਦੀ ਹੈ, ਉਹਦੇ ਨਾਲ ਤੁਹਾਡਾ ਗਲਾ ਹੈ ਟੇਢਾ ਜਾਂਦਾ ਹੈ। ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਹੁੰਦਾ। ਇਸ ਤਰ੍ਹਾਂ ਹੁਣ ਅਸੀਂ ਇਹਦੇ ਵਿੱਚੋਂ ਇੱਕ ਇੱਕ ਪੈਰ ਦਾ ਮਾਰਜਨ ਰੱਖ ਕੇ ਐਕਸਟਰਾ ਕੱਪੜੇ ਨੂੰ ਕਟਿੰਗ ਕਰ ਲੈਣਾ ਆ। ਔਰ ਇੱਥੋਂ ਹੁਣ ਅਸੀਂ ਨੁੱਕਰ ਤੋਂ ਵੀ ਜੋ ਅਸੀਂ ਨੀਚੇ ਨੂੰ ਕੋਰਨਰ ਬਣਾਇਆ ਉਹਨੂੰ ਵੀ ਕਟਿੰਗ ਕਰਕੇ ਇੱਥੇ ਇੱਕ ਲੰਬਾ ਜਿਹਾ ਕੱਟ ਲਗਾ ਲੈਣਾ ਆ। ਔਰ ਗੋਲਾਈ ਦੇ ਵਿੱਚ ਅਸੀਂ ਛੋਟੇ-ਛੋਟੇ ਕੱਟ ਲਗਾ ਲੈਣੇ ਆ ਤਾਂ ਕਿ ਜਦੋਂ ਅਸੀਂ ਇਹਨੂੰ ਫੋਲਡ ਕਰਨਾ ਹੈ ਤਾਂ ਫਿਨਿਸ਼ਿੰਗ ਜਿਹੜੀ ਹੈ ਉਹ ਸੋਹਣੀ ਆਵੇ। ਇਸ ਤਰ੍ਹਾਂ ਹੁਣ ਅਸੀਂ ਇਹਨੂੰ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰਕੇ ਇਹਦੀ ਬਾਹਰ ਨੂੰ ਨੁੱਕਰ ਕੱਢ ਲੈਣੀ ਹੈ। ਕਿਸੇ ਨੁਕੀਲੀ ਚੀਜ਼ ਦੇ ਨਾਲ ਤੁਸੀਂ ਇਹਦੇ ਕੋਰਨਰ ਜਿਹੜੇ ਉਹ ਸਫਾਈ ਨਾਲ ਬਾਹਰ ਨੂੰ ਕੱਢ ਸਕਦੇ ਹੋ। ਹੁਣ ਅਸੀਂ ਸਭ ਤੋਂ ਪਹਿਲਾਂ ਇਹਦੇ ਨਾਲ ਨਾਲ ਫਿਨਿਸ਼ਿੰਗ ਦੀ ਸਫਾਈ ਦੀ ਇੱਕ ਸਿਲਾਈ ਲਗਾਵਾਂਗੇ ਤਾਂ ਕਿ ਇੱਥੋਂ ਗਲਾ ਸਾਡਾ ਜਿਹੜਾ ਉੱਠੇ ਨਾ। ਬਿਲਕੁਲ ਨਾਲ ਨਾਲ ਸਿਲਾਈ ਲਗਾਣੀ ਹੈ, ਜਿਸ ਤਰ੍ਹਾਂ ਅਸੀਂ ਨੋਰਮਲ ਗਲੇ ਦੇ ਉੱਤੇ ਲਗਾਉਂਦੇ ਹਾਂ ਸੇਮ ਉਸੇ ਹੀ ਤਰ੍ਹਾਂ। ਕੋਰਨਰ 'ਤੇ ਵੀ ਧਿਆਨ ਰੱਖਣਾ ਕਿ ਸਾਡਾ ਜੋ ਨੀਚੇ ਵਾਲਾ ਫੈਬਰਿਕ ਆ ਉਹ ਬਾਹਰਲੀ ਸਾਈਡ ਦਿਸੇ ਨਾ। ਇਸ ਤਰ੍ਹਾਂ ਡਿਜ਼ਾਈਨ ਇਹ ਬਹੁਤ ਹੀ ਪਿਆਰਾ ਬਣ ਕੇ ਰੈਡੀ ਹੋਣਾ ਹੈ। ਅਗਰ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵੀਡੀਓ ਲੈ ਕੇ ਆਈਏ। ਹਾਂਜੀ, ਇਹ ਹੁਣ ਸਾਡੀ ਸਿਲਾਈ ਤਕਰੀਬਨ ਲੱਗ ਗਈ ਹੈ। ਇਹ ਦੇਖੋ, ਇਸ ਤਰ੍ਹਾਂ ਅਸੀਂ ਫਿਨਿਸ਼ਿੰਗ ਦੀ ਜਿਹੜੀ ਸਿਲਾਈ ਲਗਾ ਲੈਣੀ ਹੈ ਔਰ ਉਸ ਤੋਂ ਬਾਅਦ ਇਹਨੂੰ ਨੈਕ ਨੂੰ ਬਰਾਬਰ ਸ਼ੋਲਡਰ ਦੇ ਰੱਖਦੇ ਹੋਏ ਅਸੀਂ ਇੱਥੇ ਪਿੰਨਸ ਲਗਾ ਲਾਂਗੇ ਤਾਂ ਕਿ ਜਿਹੜਾ ਸਾਡਾ ਗਲਾ ਹੈ ਉਹ ਖਿਸਕੇ ਨਾ।
ਇਸ ਤਰ੍ਹਾਂ ਇੱਥੋਂ ਅਸੀਂ ਇਹਦੀ ਸੈਂਟਰ ਕਰੀਜ਼ ਦੇ ਨਾਲ ਇਹਨੂੰ ਕੋਰਨਰ ਨੂੰ ਮਿਲਾ ਕੇ ਰੱਖਣਾ ਆ। ਇਸ ਤਰ੍ਹਾਂ ਇੱਥੇ ਵੀ ਪਿੰਨ ਲਗਾ ਲਾਂਗੇ। ਹੁਣ ਅਸੀਂ ਇੱਥੇ ਨਾਲ ਦੀ ਮੈਚਿੰਗ ਲੈਸ ਲਈ ਹੈ। ਇਹ ਜ਼ਿਗਜ਼ੈਗ ਵਾਲੀ ਲੈਸ ਹੈ, ਆਸਾਨੀ ਨਾਲ ਮਿਲ ਜਾਂਦੀ ਹੈ। ਔਰ ਇਹਨੂੰ ਅਸੀਂ ਇਹਦੇ ਸੈਂਟਰ ਦੇ ਵਿੱਚ ਦੇ ਕੇ ਹਾਫ ਜਿਹੜੀ ਲੈਸ ਹੈ ਉਹਦੇ ਵਿੱਚ ਦੇਣੀ ਹੈ ਡਿਜ਼ਾਈਨ ਦੇ, ਨੈਕ ਦੇ, ਔਰ ਹਾਫ ਜਿਹੜੀ ਅਸੀਂ ਡਿਜ਼ਾਈਨ ਤੋਂ ਬਾਹਰ ਰੱਖਣੀ ਹੈ। ਇਸ ਤਰ੍ਹਾਂ ਅਸੀਂ ਇਹਨੂੰ ਪੈਚ ਨੂੰ ਹਾਈਲਾਈਟ ਕਰਾਂਗੇ। ਇਸ ਤਰ੍ਹਾਂ ਹਾਫ ਲੈਸ ਨੂੰ ਬਾਹਰ ਰੱਖਦੇ ਹੋਏ ਪੂਰੇ ਰਾਊਂਡ ਦੇ ਵਿੱਚ ਅਸੀਂ ਸਿਲਾਈ ਲਗਾ ਲੈਣੀ ਹੈ। ਇਸ ਤਰ੍ਹਾਂ ਤੁਸੀਂ ਕਿਸੇ ਵੀ ਸਿੰਪਲ ਜਿਹੇ ਸੂਟ ਨੂੰ designer ਲੁੱਕ ਦੇ ਸਕਦੇ ਹੋ। ਇੱਥੋਂ ਕਾਰਨਰ ਤੋਂ ਅਸੀਂ ਹੁਣ ਇਹਨੂੰ ਇਸੇ ਤਰ੍ਹਾਂ ਗੋਲਾਈ ਦੇ ਵਿੱਚ ਲੈਸ ਨੂੰ ਘੁਮਾ ਕੇ ਫਿਰ ਸੇਮ ਉਸੇ ਤਰ੍ਹਾਂ ਹਾਫ ਲੈਸ ਨੂੰ ਵਿੱਚ ਰੱਖਦੇ ਹੋਏ ਕੱਪੜੇ ਦੇ ਉੱਤੇ ਉੱਤੇ ਸਿਲਾਈ ਲਗਾਉਣੀ ਹੈ ਇਸ ਤਰ੍ਹਾਂ। ਔਰ ਗਲੇ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਸਾਡਾ ਗਲਾ ਜਿਹੜਾ ਹੈ ਕਿਸੇ ਸਾਈਡ ਨੂੰ ਖਿਸਕੇ ਨਾ ਜਾਂ ਗਲੇ ਦੇ ਵਿੱਚ ਵਲ ਨਾ ਪੈਣ। ਇਸ ਤਰ੍ਹਾਂ ਡਿਜ਼ਾਈਨ ਅੱਜ ਕੱਲ੍ਹ ਇਹ ਕਾਫੀ ਟਰੈਂਡ ਦੇ ਵਿੱਚ ਚੱਲ ਰਿਹਾ ਆ। ਤੁਸੀਂ ਵੀ ਆਪਣੇ ਸਿੰਪਲ ਜਿਹੇ ਸੂਟ ਨੂੰ ਇਸ ਤਰ੍ਹਾਂ designer ਨੈਕ ਬਣਾ ਕੇ ਸਟਾਈਲਿਸ਼ ਜਿਹੀ ਲੁੱਕ ਦੇ ਸਕਦੇ ਹੋ। ਇਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਆ। Thank you for watching Kaur Boutique channel.